ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Asaan bunty ਚੈਨਲ 'ਤੇ। ਅੱਜ ਮੈਂ ਤੁਹਾਨੂੰ ਬਹੁਤ ਪਿਆਰਾ ਦੋ ਕਲਰ ਦਾ ਬਾਰਡਰ ਬਣਾ ਕੇ ਦਿਖਾਉਂਗੀ। ਦੇਖੀਏ ਕਿੰਨਾ ਪਿਆਰਾ ਲੱਗਦਾ ਹੈ ਜਦ ਆਪਾਂ ਬੱਚਿਆਂ ਦੇ ਕੋਟੀਆਂ, ਛੋਟੀਆਂ ਛੋਟੀਆਂ ਜਾਕਟਾਂ 'ਤੇ ਇਹ ਪਾਈਏ, ਬਹੁਤ ਪਿਆਰਾ ਲੱਗੂਗਾ ਇਹ। ਚਾਹੇ ਇਹਦਾ ਆਪਾਂ ਡਿਜ਼ਾਈਨ ਵੀ ਬਣਾ ਸਕਦੇ ਹਾਂ ਇੱਕਣੇ, ਚਾਹੇ ਇਹਦਾ ਬਾਰਡਰ ਤੋਰ ਸਕਦੇ ਹਾਂ। ਦੇਖੀਏ, ਇਹ ਸਿਰਫ ਦੋ ਅੱਠ ਦੋ ਅੱਠ, ਅੱਠ ਕੁੰਡੇ ਵਿਚਾਲੇ, ਦੋ ਕੁੰਡੇ ਫਿਰ ਅੱਠ ਕੁੰਡੇ ਫਿਰ, ਇੱਦਾਂ ਦਾ ਹਿਸਾਬ ਨਾਲ ਪੈਣਾ ਇਹ। ਦੇਖੀਏ, ਮੈਂ ਮੈਂ ਲਏ ਨੇ ਬੱਤੀ ਕੁੰਡੇ ਲਏ ਨੇ। ਮੈਂ ਜਿਹੜੇ ਆਹ ਵਾਲੇ ਨੇ ਕਟਾਮ ਨੇ, ਮੇਰੇ ਪੰਜ ਬਣਾਏ ਹੋਏ ਨੇ, ਮੈਂ ਇਹ ਤਿੰਨ ਬਣਾਉਂਗੀ, ਤਿੰਨ ਕਟਾਮ ਬਣਾਉਂਗੀ ਇਹ ਸਿਰਫ। ਦੇਖੀਏ, ਪਹਿਲੀ ਸਿਲਾਈ ਇਹ ਸਾਰੀ ਆਪਣੀ ਉਲਟੀ ਓ ਪਊਗੀ। ਇਹ ਸਿੱਧੀ ਸਾਈਡ ਆ, ਸਿੱਧੀ ਸਿਲਾਈ ਤੋਂ ਆਪਾਂ ਨੇ ਇਹ ਮੈਂ ਬੱਤੀ ਕੁੰਡੇ ਲਏ ਨੇ, ਤਿੰਨ ਕਟਾਮ ਬਣਾਉਂਗੀ, ਬੱਤੀ ਕੁੰਡਿਆਂ 'ਚ ਐਨ ਸੈੱਟ ਆ ਜਾਣਾ। ਦੇਖੀਏ, ਇੱਕ ਇਹ ਸਾਰੀ ਸਿਲਾਈ ਆਪਾਂ ਨੇ ਉਲਟੀ ਓ ਪਾਉਣੀ ਆ। ਦੇਖੀਏ, ਉਲਟੀ ਉਲਟੀ ਸਿਲਾਈ ਪਾਵਾਂਗੇ ਸਾਰੀ। ਬਹੁਤ ਵਧੀਆ ਲੱਗਦਾ ਛੋਟੇ ਛੋਟੇ ਬੱਚਿਆਂ ਦੇ ਆਪਾਂ ਜੇ ਪਾਈਏ ਇਹ ਡਿਜ਼ਾਈਨ। ਜੇ ਦੋ ਕਲਰ ਦਾ ਆਪਾਂ ਬੁਣਦੇ ਹਾਂ ਤਾਂ ਦੋ ਕਲਰ ਦਾ ਇਹ ਆਪਣੇ ਹੇਠਾਂ ਬਾਰਡਰ ਵੈਲ ਪਾਇਆ ਹੋਵੇ, ਬਹੁਤ ਵਧੀਆ ਪਿਆਰਾ ਲੱਗਦਾ ਪਾਇਆ ਹੋਇਆ। ਪਹਿਲਾਂ ਮੈਂ ਦੋ ਸਿਲਾਈਆਂ ਤੁਹਾਨੂੰ ਉਲਟੀਆਂ ਉਲਟੀਆਂ ਹੀ ਪਾਉਂਗੀ। ਦੇਖੀਏ, ਹੁਣ ਇੱਕ ਉਲਟੀ ਆ ਗਈ। ਹੁਣ ਇਹ ਸਿਲਾਈ ਵੀ ਆਪਣੀ ਉਲਟੀ ਓ ਪੈਣੀ ਆ। ਇਹ ਸਿਲਾਈ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਸਿਲਾਈ ਆਪਣੀ ਪੈ ਗਈ। ਇਹ ਦੋ ਸਿਲਾਈਆਂ ਪਾਈਆਂ ਨੇ ਆਪਾਂ ਨੇ ਉਲਟੀਆਂ ਉਲਟੀਆਂ। ਹੁਣ ਇਹਨੂੰ ਮੈਂ ਕੀ ਕਰੂੰਗੀ, ਧਾਗਾ ਆਪਾਂ ਅਟੈਚ ਕਰਾਂਗੇ ਨਾਲ ਇਹਦੇ। ਦੇਖੀਏ, ਆਪਾਂ ਦੋ ਧਾਗੇ ਇਹ ਦੋ ਸਾਈਡ ਵਾਲੇ ਕੁੰਡੇ ਉਤਾਰਾਂਗੇ ਅਤੇ ਅੱਠ ਕੁੰਡੇ ਅੱਠ ਕੁੰਡੇ ਉਲਟੇ ਬੁਣਾਂਗੇ। ਇਹ ਸਿੱਧੀ ਆਪਾਂ ਡਿਜ਼ਾਈਨ ਇਹ ਸਿੱਧੀ ਸਾਈਡ ਆਉਂਦਾ ਆਪਾਂ ਨੇ, ਪਰ ਇਹ ਉਲਟੇ ਸਾਈਡ ਨੂੰ ਬਣਾਉਣਾ ਹੈ। ਦੇਖੀਏ, ਆਪਾਂ ਅੱਠ ਕੁੰਡੇ ਬੁਣਾਂਗੇ। ਚਾਰ, ਪੰਜ, ਛੇ, ਸੱਤ, ਅੱਠ। ਅੱਠ ਹੋ ਗਏ ਇਹ। ਆਪਾਂ ਦੋ ਕੁੰਡੇ ਉਤਾਰਾਂਗੇ, ਅੱਠ ਕੁੰਡੇ ਆਪਾਂ ਫੇਰ ਚਿੱਟੇ ਨਾਲ ਬੁਣਾਂਗੇ। ਦੇਖੀਏ, ਛੇ, ਸੱਤ, ਅੱਠ। ਅੱਠ ਬੁਣ ਕੇ ਫੇਰ ਦੋ ਕੁੰਡੇ ਉਤਾਰਾਂਗੇ ਇੱਕਣੇ। ਇਹ ਬੁਣਨੇ ਨਹੀਂ ਹੈਗੇ ਆਪਾਂ ਨੇ, ਬਿਨਾਂ ਬੁਣੇ ਉਤਾਰਨੇ ਨੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਹੋ ਗਏ। ਦੋ ਕੁੰਡੇ ਆਪਾਂ ਫੇਰ ਬੁਣੇ ਬਿਨਾਂ ਬੁਣੇ ਉਤਾਰਾਂਗੇ। ਆ ਦੇਖੀਏ, ਹੁਣ ਆ ਗਈ ਆਪਣੀ ਦੂਜੀ ਸਿਲਾਈ। ਦੋ ਕੁੰਡੇ ਇਹੀ ਤਾਰਾਂਗੇ ਇੱਕਣੀ, ਬੁਣਨੇ ਨਹੀਂ ਹੈਗੇ ਇਹ ਆਪਾਂ ਨੇ। ਚਿੱਟੇ ਨਾਲ ਆਪਾਂ ਬੁਣਾਂਗੇ, ਚਿੱਟੇ ਨਾਲ ਇੱਕਣੇ ਬੁਣਾਂਗੇ ਆਪਾਂ। ਦੇਖੀਏ, ਸਿੱਧੀ ਸਿੱਧੀਆਂ ਸਿਲਾਈਆਂ ਨੇ ਇਹ। ਬਹੁਤ ਸੌਖਾ ਬਾਰਡਰ ਬਣ ਕੇ ਤਿਆਰ ਹੁੰਦਾ ਇਹ। ਅੱਠ ਕੁੰਡੇ ਨੇ ਜਿਹੜੇ ਉਹ ਆਪਾਂ ਨੇ ਬਸ ਬੁਣਨੇ ਨੇ। ਆਹ ਦੇਖੀਏ, ਦੋ ਕੁੰਡੇ ਨੇ, ਇਹ ਆਪਾਂ ਉਤਾਰਾਂਗੇ, ਅੱਠ ਕੁੰਡੇ ਆਪਾਂ ਫੇਰ ਬੁਣਾਂਗੇ। ਦੇਖੀਏ, ਬਹੁਤ ਪਿਆਰਾ ਲੱਗਦਾ ਇਹ ਬੁਣਿਆ ਹੋਇਆ ਬਾਰਡਰ। ਇਹਦੇ 'ਤੇ ਆਪਾਂ ਬਾਰਡਰ ਵੀ ਕਰ ਸਕਦੇ ਹਾਂ ਕੋਈ, ਚਾਹੇ ਆਪਾਂ ਇਹਦੇ 'ਤੇ ਇੱਕਣੇ ਡਿਜ਼ਾਈਨ ਵੀ ਤੋਰ ਸਕਦੇ ਹਾਂ, ਇੱਕਣੇ ਸਿੱਧੇ ਹੀ ਡਿਜ਼ਾਈਨ, ਇਹਦੇ ਵਾਲਾ ਹੀ ਡਿਜ਼ਾਈਨ ਤੋਰ ਸਕਦੇ ਹਾਂ ਆਪਾਂ। ਦੇਖੀਏ, ਉਲਟੀ ਸਿਲਾਈ ਨੂੰ ਆ ਗਏ ਆਪਾਂ, ਫੇਰ ਇੱਕਣੇ ਦੋ ਕੁੰਡੇ ਆਪਾਂ ਤਾਰਾਂਗੇ। ਇਹ ਇੱਕ, ਦੋ, ਆ ਚਿੱਟੇ ਨਾਲ ਫੇਰ ਆਪਾਂ ਇਹਨੂੰ ਨਾ ਆਪਾਂ ਕੀ ਕਰਾਂਗੇ, ਕੁੰਡਾ ਨਾਲ ਅਟੈਚ ਹੋ ਜਾਊਗਾ, ਇਹਨੂੰ ਉਲਟਾ ਕਰਕੇ ਇੱਕਣ ਬੁਣਨਾ ਆਪਾਂ ਚਿੱਟੇ ਨਾਲ ਹੀ ਆ। ਆ ਦੇਖੀਏ, ਆਪਾਂ ਆ ਗਏ ਤੀਜੀ ਸਿਲਾਈ ਨੂੰ ਆ ਗਏ। ਇਸੇ ਤਰ੍ਹਾਂ ਆਪਾਂ ਨੇ ਸਿਲਾਈਆਂ ਪਾਉਣੀਆਂ ਨੇ। ਦੇਖੀਏ, ਬਹੁਤ ਹੀ ਸੌਖਾ ਹੈ। ਇਹਨੂੰ ਆਪਾਂ ਨਹੀਂ ਕੁੰਡਾ ਕੱਢਾਂਗੇ ਸਿਲਾਈ ਚੋਂ, ਇਹਨੂੰ ਆਪਾਂ ਇੱਦਾਂ ਹੀ ਘੁਮਾ ਲਾਂਗੇ। ਦੇਖੀਏ, ਅੱਠ ਕੁੰਡੇ ਫੇਰ ਚਿੱਟੇ ਬੁਣਨੇ ਨੇ ਆਪਾਂ। ਆ ਗਏ ਆਪਾਂ ਪੰਜਵੀਂ ਸਿਲਾਈ ਨੂੰ। ਦੋ ਕੁੰਡੇ ਫੇਰ ਤਾਰਾਂਗੇ ਇੱਕਣੇ। ਦੇਖੀਏ, ਫੇਰ ਉੱਕਣੇ ਤਾਰਾਂਗੇ। ਇਹ ਦੋ ਕੁੰਡੇ ਆਪਾਂ ਨੇ ਛੇ ਸਿਲਾਈਆਂ ਤੱਕਰ ਆਪਾਂ ਨੇ ਇਹ ਬੁਣਨੇ ਨਹੀਂ ਹੈਗੇ, ਬਿਲਕੁਲ ਇੱਕਣੇ ਆਪਾਂ ਤਾਰੀ ਜਾਣੇ ਨੇ ਇਹ। ਫੇਰ ਤਾਰਾਂਗੇ ਸਾਈਡ ਵਾਲੇ ਕੁੰਡੇ। ਦੇਖੀਏ, ਉਲਟੀ ਸਿਲਾਈ ਆ, ਪਹਿਲਾਂ ਮੈਂ ਉਲਟੀ ਪਾ। ਇਸੇ ਤਰ੍ਹਾਂ ਆਪਾਂ ਬਸ ਬੁਣਦੇ ਜਾਵਾਂਗੇ। ਇਹ ਕੁੰਡੇ ਦੋਏ ਨੇ ਆਪਾਂ ਤਾਰਨੇ ਨੇ ਇੱਕਣੇ, ਚਿੱਟੇ ਆਪਾਂ ਨੇ ਬੁਣਨੇ ਨੇ। ਦੇਖੀਏ, ਪੰਜਵੀਂ ਸਿਲਾਈ ਨੂੰ ਆ ਗਈ ਮੈਂ। ਫੇਰ ਤਾਰਾਂਗੇ ਦੋ ਕੁੰਡੇ। ਦੇਖੀਏ, ਦੇਖੀਏ, ਇੱਥੋਂ ਹੀ ਆਪਾਂ ਵਾਪਸ ਕਰਾਂਗੇ ਇਹਨੂੰ। ਹੁਣ ਆ ਗਏ ਆਪਾਂ ਛੇਵੀਂ ਸਿਲਾਈ ਨੂੰ। ਦੇਖੀਏ ਬਾਰਡਰ ਕਿੰਨਾ ਪਿਆਰਾ ਲੱਗਦਾ ਆਪਣਾ ਬਣ ਕੇ। ਅਤੇ ਆ ਗਈ ਆਪਣੀ ਛੇਵੀਂ ਸਿਲਾਈ ਆ ਗਈ। ਦੇਖੀਏ, ਦੋ ਕੁੰਡੇ ਫੇਰ ਤਾਰਾਂਗੇ। ਇਸੇ ਤਰ੍ਹਾਂ ਆਪਾਂ ਨੇ ਬਾਰਡਰ ਬੁਣ ਕੇ ਤਿਆਰ ਹੋਣਾ। ਬਹੁਤ ਸੌਖੇ ਤਰੀਕੇ ਨਾਲ ਬਣਦਾ।
ਦੇਖੀਏ, ਇਹ ਦੋ ਕੁੰਡੇ ਆਪਾਂ ਇੱਕਣੇ ਤਾਰਾਂਗੇ। ਹੁਣ ਇਹਨੂੰ ਮੈਂ ਕੀ ਕਰੂੰ, ਹੁਣ ਆ ਕੇ ਆਪਾਂ ਛੇ ਸਲਾਈਆਂ ਆਪਣੀਆਂ ਪੈ ਗਈਆਂ ਇਸੇ ਤਰ੍ਹਾਂ। ਦੇਖੀਏ, ਹੁਣ ਆਪਾਂ ਸੱਤਵੀਂ ਸਿਲਾਈ ਨੂੰ ਆ ਗਏ। ਸੱਤਵੀਂ ਸਿਲਾਈ ਜਿਹੜੀ ਉਹ ਆਪਾਂ ਇਹ ਦੂਏ ਰੰਗ ਨਾਲ ਸਾਰੀ ਸੱਤਵੀਂ ਸਿਲਾਈ ਆਪਾਂ ਸਿੱਧੀ ਸਿੱਧੀ ਪਾਵਾਂਗੇ। ਦੇਖੀਏ, ਇਹਨੂੰ ਹੁਣ ਆਪਾਂ ਬੰਦ ਕਰਾਂਗੇ, ਚਿੱਟਾ ਜਿਹੜਾ ਬੰਦ ਕਰ। ਦੇਖੀਏ, ਸਾਰੇ ਬੰਦ ਹੋ ਜਾਣੇ ਆਪਣੇ ਕੁੰਡੇ। ਇੱਕ ਰੰਗ ਨਾਲ ਹੁਣ ਬਣਾਇਆ ਆਪਾਂ ਨੇ, ਜਿਹੜੇ ਰੰਗ ਨਾਲ ਥੱਲੇ ਬੁਣਿਆ ਸੀ। ਇਹ ਦੇਖੀਏ, ਇਹ ਦੋ ਜਿਹੜੇ ਆਪਾਂ ਕੱਢਦੇ ਸੀ ਹਰ ਵਾਰੀ, ਹੁਣ ਆਪਾਂ ਇਹਨਾਂ ਨੂੰ ਵੀ ਬੁਣਾਂਗੇ ਦੋਨਾਂ ਨੂੰ। ਸਾਰੀ ਉਲਟੀ ਸਿਲਾਈ ਪੈ ਜਾਣੀ ਆ ਆਪਣੀ। ਇਹ ਦੇਖੀਏ, ਹੁਣ ਆਪਾਂ ਆਏ ਵੀ ਦੋ ਬੁਣ ਲਾਂਗੇ ਆਪਾਂ। ਬਾਰਡਰ ਆਪਣਾ ਬਣ ਕੇ ਹੋ ਗਿਆ, ਦੇਖੀਏ ਤਿਆਰ, ਸਿਲਾਈ ਆਪਣੀ ਸਾਰੀ ਪੈ ਗਈ। ਦੇਖੀਏ ਕਿੰਨਾ ਵਧੀਆ ਆਪਾਂ ਨੂੰ ਬਾਰਡਰ ਲੱਗਦਾ ਲੈ, ਨਾਲੇ ਬਹੁਤ ਸੌਖਾ ਸਿੱਧਾ ਸਿੱਧਾ ਪੈਂਦਾ ਇਹ। ਜੇ ਆਪਾਂ ਬੱਚਿਆਂ ਦੇ ਬਣਾਵਾਂਗੇ, ਚਾਹੇ ਇਹਨੂੰ ਆਪਾਂ ਸਾਰੇ ਇਹੀ ਡਿਜ਼ਾਈਨ ਵੀ ਤੋਰ ਸਕਦੇ ਹਾਂ, ਚਾਹੇ ਆਪਾਂ ਬਾਰਡਰ ਇਹਦੇ ਉੱਤੇ ਹੋਰ ਬਣਾ ਕੇ ਫੇਰ ਵੀ ਕਰ ਸਕਦੇ ਹਾਂ। ਵੀਡੀਓ ਤੁਹਾਨੂੰ ਮੇਰੇ ਦੱਸਣ ਦਾ ਤਰੀਕਾ ਅਤੇ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ।